ਮੈਂ ਸੁਣਿਆ ਤੁਹਾਡੇ ਕੋਲ ਘਰ ਤੇ ਬੜੇ ਬੁਰੇ ਹਾਲਾਤ ਸੀਗੇ ਹੁਣ ਕਿਸ ਤਰ੍ਹਾਂ ਦੇ ਹਾਲਾਤ ਨੇ ਔਰ ਆਟੋ ਜਿਹੜਾ ਹੈ ਇਹ ਕਿਸ ਤਰ੍ਹਾਂ ਤੁਹਾਡੇ ਕੋਲ ਪਹੁੰਚਿਆ ਇਹਾਨੂੰ ਸਰਕਾਰੀ ਆਟੋ ਵੀਰ ਜੀ ਮਿਲਿਆ ਆ ਇਹ ਸਪੈਸ਼ਲ ਸ਼ਰਧਾਲੂਆਂ ਵਾਸਤੇ ਮਿਲਿਆ ਆ ਕਿ ਜਿਸ ਤਰ੍ਹਾਂ ਫੌਰਨ ਤੋਂ ਲੋਕ ਆਉਂਦੇ ਨੇ ਕਿ ਸ਼ਰਧਾਲੂਆਂ ਵਾਸਤੇ ਲੇਡੀਜ਼ ਤੰਗ ਨਾ ਹੋਣ ਲੇਡੀਜ਼ ਨਾਲ ਲੇਡੀਜ਼ ਸੇਫ ਹੋਣ ਜੇਕਰ ਪੁਲਸ ਵਾਲੇ ਇੱਕ ਦੀ ਗੱਲ ਕੀਤੀ ਜਾਵੇ ਤਾਂ ਅਕਸਰ ਹੀ ਉਹ ਆਟੋ ਵਾਲਿਆਂ ਨੂੰ ਬਹੁਤ ਛੋ ਡੰਡੇ ਮਾਰਦੇ ਨੇ ਇਹ ਉਹ ਤੁਹਾਡਾ ਕਦੀ ਨਹੀਂ ਇਤਨਾ ਹੋਇਆ ਨਹੀਂ ਸਾਡੀ ਬਹੁਤ ਜ਼ਿਆਦਾ ਰਿਸਪੈਕਟ ਕਰਦੇ ਨੇ ਸਾਨੂੰ ਕਹਿੰਜੀ ਤੋਂ ਸਪਾਈ ਕਦੀ ਬੋਲਦੇ ਨਹੀਂ ਹੈਗੇ ਉਹਨੇ ਪੈਸੇ ਕਮਾਉਣ ਚ ਖੁਸ਼ੀ ਨਹੀਂ ਮਿਲਦੀ ਜਿੰਨੀ ਸੇਵਾ ਕਰਨ ਚ ਖੁਸ਼ੀ ਮਿਲਦੀ ਆ ਪਿਛਲੇ ਸੰਡੇ ਮੇਰਾ ਬਹੁਤ ਜ਼ਿਆਦਾ ਵਧੀਆ ਲੰਗਿਆ ਮੈਂ ਇਦਾਂ ਹੀ ਖਲੋਤੀ ਹੋਈ ਸੀ ਸੇਵਾ ਤੇ ਦੋ ਵੀਰ ਜੀ ਆਏ ਕਹਿੰਦੇ ਟਾਲਾ ਸਾਹਿਬ ਜਣਾ ਮੈਥੇ ਹਾਂਜੀ ਵੀਰ ਜੀ ਜਾਣਾ ਆ ਥੋੜਾ ਜੱਗ ਕੇ ਗਏ ਕਹਿੰਦੇ ਕਿ ਮੈਂ ਕੁੜੀਆ ਗੱਡੀ ਰੋਕਿਓ ਗੱਡੀ ਰੋਕੀ ਉਹਨਾਂ ਨੇ ਫਿਰ ਦੌਰ ਰੱਖਣਿਆਂ ਲਈ ਆ ਦੌਰ ਰੱਖਣੇ ਲੈ ਕੇ ਕਹਿੰਦੇ ਕੁੜੀਆ ਸਾਡੇ ਰਖੜੀ ਮੰਨ ਰਖੜੀ ਮੰਨੀ ਇੰਨੀ ਮਨ ਚ ਖੁਸ਼ੀ ਹੋਈ ਕਿ ਜਿਵੇਂ ਬਾਬਾ ਦੀਪ ਸਿੰਘ ਜੀ ਆਪ ਛਲ ਕੇ ਮੇਰੇ ਕੋਲ ਆਏ ਨੇ ਇਸ ਤਰ੍ਹਾਂ ਦਿਮਾਗ ਚ ਆਇਆ ਤੁਹਾਡੇ ਕਿ ਇਹ ਸੇਵਾ ਬੜੀ ਜ਼ਰੂਰੀ ਹੈ ਉਹਨੇ ਸੇਵਾ ਕਰਨੀ ਵੀ ਬੜੀ ਜ਼ਰੂਰੀ ਹੈ ਹਾਂਜੀ ਦੇਖੋ ਅਸੀਂ ਕੋਈ ਵੀ ਕੰਮ ਨੇਕ ਕੰਮ ਕਰਦੇ ਨਾ ਬਾਬਾ ਉਤੋਂ ਵਦ ਕੇ ਫਲ ਦਿੰਦਾ ਆ ਠੀਕ ਹੈ ਨਾ ਆਈਓ ਅਸੀਂ ਕੁਝ ਵੀ ਕਰਦੇ ਆ ਤੇ ਬਾਬਾ ਜੀ ਸਾਨੂੰ ਬਹੁਤ ਤਰੱਕੀ ਦਿੰਦੇ ਨੇ ਤੇ ਆਪਾਂ ਨੂੰ ਲੈਣੀਆਂ ਵੀ ਚਾਹੀਦੀਆਂ ਨੇ ਉਹਨਾਂ ਦੀਆਂ ਬਲੈਸਿੰਗ ਮੈਂ ਸੁਣਿਆ ਤੁਹਾਡੇ ਕੋਲ ਘਰ ਤੇ ਬੜੇ ਬੁਰੇ ਹਾਲਾਤ ਸੀਗੇ ਹੁਣ ਕਿਸ ਤਰ੍ਹਾਂ ਦੇ ਹਾਲਾਤ ਨੇ ਔਰ ਆਟੋ ਜਿਹੜਾ ਹੈ ਇਹ ਕਿਸ ਤਰ੍ਹਾਂ ਤੁਹਾਡੇ ਕੋਲ ਪਹੁੰਚਿਆ ਇਹ ਸਾਨੂੰ ਸਰਕਾਰੀ ਔਟੋ ਵੀਰ ਜੀ ਮਿਲਿਆ ਹੈ ਇਹ ਸਪੈਸ਼ਲ ਸ਼ਰਧਾਲੂਆਂ ਵਾਸਤੇ ਮਿਲਿਆ ਹੈ ਕਿ ਜਿਸ ਤਰ੍ਹਾਂ ਫੌਰਨ ਤੋਂ ਲੋਕ ਆਉਂਦੇ ਨੇ ਕਿ ਸ਼ਰਧਾਲੂਆਂ ਵਾਸਤੇ ਲੇਡੀਜ਼ ਤੰਗ ਨਾ ਹੋਣ ਲੇਡੀਜ਼ ਨਾਲ ਲੇਡੀਜ਼ ਸੇਫ ਰਹੇ ਲੇਕਿਨ ਅਕਸਰ ਹੀ ਪੁਲਿਸ ਕਰਮਚਾਰੀ ਬਹੁਤ ਆਂਗ ਕਰਦੇ ਹੋਏ ਨਜ਼ਰ ਆਉਂਦੇ ਨੇ ਆਟੋ ਵਾਲਿਆਂ ਨੂੰ ਖਾਸ ਤੌਰ ਤੇ ਤੁਹਾਨੂੰ ਨਹੀਂ ਕਦੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਨਹੀਂ ਜੀ ਮੈਂ ਥੈਂਕ ਯੂ ਕਰਨਾ ਚਾਹੁੰਦੀ ਆ ਸਰਦਾਰ ਹਰਪਾਲ ਸਿੰਘ ਜੀ ਦਾ ਠੀਕ ਹੈ ਜੀ ਉਹ ਸਾਡੇ ਨਾਲ ਬਹੁਤ ਕੋਆਪਰੇਟ ਕਰਦੇ ਨੇ ਔਰ ਜਿੰਨੇ ਵੀ ਇਥੇ ਪੁਲਿਸ ਵਾਲੇ ਨੇ ਬਹੁਤ ਜ਼ਿਆਦਾ ਸਾਡੇ ਨਾਲ ਕੋਆਪਰੇਟ ਕਰਦੇ ਨੇ ਜੇਕਰ ਪੁਲਸ ਵਾਲੇ ਦੀ ਗੱਲ ਕੀਤੀ ਜਾਵੇ ਤਾਂ ਅਕਸਰ ਹੀ ਉਹ ਆਟੋ ਵਾਲਿਆਂ ਨੂੰ ਬਹੁਤ ਮਿੱਛੋਂ ਡੰਡੇ ਮਾਰਦੇ ਨੇ ਇਹ ਉਹ ਤਾਂ ਕਦੀ ਨਹੀਂ ਇਥੇ ਹੋਇਆ ਨਹੀਂ ਸਾਡੀ ਬਹੁਤ ਜ਼ਿਆਦਾ ਰਿਸਪੈਕਟ ਕਰਦੇ ਨੇ ਸਾਨੂੰ ਭੈਣ ਜੀ ਤੋਂ ਸਪਾਈ ਕਦੀ ਬੋਲਦੇ ਨਹੀਂ ਹੈਗੇ ਸਾਨੂੰ ਕਹਿੰਦੇ ਜਾ ਕੇ ਕੋਈ ਹੋਵੇ ਕੁੜੀਆਂ ਅੱਗੇ ਪਿਛੇ ਕਰਲਾ ਸਾਨੂੰ ਬਹੁਤ ਸਪੋਰਟ ਕਰਦੇ ਨੇ ਮੈਂ ਫਿਰ ਤੋਂ ਥੈਂਕ ਯੂ ਸਰਦਾਰ ਹਰਪਾਲ ਸਿੰਘ ਜੀ ਦਾ ਕਹਿਣਾ ਚਾਹੁੰਦੀ ਹਾਂ ਕਿ ਉਹ ਬਹੁਤ ਸਪੋਰਟ ਕਰਦੇ ਨੇ ਸਾਨੂੰ ਕੋਈ ਵੀ ਮੁਸ਼ਕਲ ਆਂਦੀ ਆ ਪਰ ਉਹਦੇ ਕੋਲ ਜਾਈਏ ਤਾਂ ਉਹ ਸਾਡੀ ਮੁਸ਼ਕਲ ਦਾ ਹੱਲ ਕਰਦੇ ਨੇ ਪਰ ਵਾਰਚ ਕੌਣ ਕੌਣਾ ਪੈਂਦੀ ਮੈਂ ਆ ਮੇਰੇ ਹਸਬੰਦ ਤੇ ਹੋਰ ਮੇਰੇ ਦੋ ਬੱਚੇ ਤੇ ਦੋ ਮੇਰੇ ਜੱਜ ਜੀ ਠਾਣੀ ਨੇ ਤੇ ਫਿਰ ਘਰ ਦਾ ਗੁਜ਼ਾਰਾ ਕਿੱਦਾਂ ਹੁੰਦਾ ਐਤਵਾਰ ਕਿਉਂਕਿ ਐਤਵਾਰ ਤੇ ਸੰਗਤ ਬੜੀ ਹੁੰਦੀ ਆ ਉਸ ਦਿਨ ਪੈਸੇ ਵੀ ਜ਼ਿਆਰੇ ਕਮਾਏ ਜਾ ਸਕਦੇ ਆ ਫਿਰ ਕਿਉਂ ਇਸ ਜਿਹੜਾਗਾ ਸੇਵਾਵਾਲ ਤੌਰ ਤੇ ਕਿਉਂਕਿ ਉਸ ਦਿਨ ਪਾਪਾ ਦੀਪ ਸਿੰਘ ਜੀ ਕਿ ਮਤਲਬ ਕਿ ਬਹੁਤ ਜ਼ਿਆਦਾ ਕਿਰਪਾ ਉਹਨੇ ਪੈਸੇ ਕਮਾਉਣ ਚ ਖੁਸ਼ੀ ਨਹੀਂ ਮਿਲਦੀ ਜਿੰਨੀ ਸੇਵਾ ਕਰਨ ਚ ਖੁਸ਼ੀ ਮਿਲਦੀ ਆ ਤੇ ਕਦੀ ਪਰਿਵਾਰ ਨੇ ਨਹੀਂ ਕਿਹਾ ਕਿਉਂ ਇਹ ਸੇਵਾ ਕਰ ਰਹੇ ਹੋ ਪਰ ਪੈਸੇ ਕਮਾਉਂਦਾ ਸਮਾਂ ਮੈਂ ਪੈਸਾ ਕਮਾਇਆ ਜਾਵੇ ਨਹੀਂ ਜੀ ਉਹ ਕਹਿੰਦੇ ਸੇਵਾ ਜ਼ਰੂਰੀ ਆ ਸੇਵਾ ਸਭ ਤੋਂ ਪਹਿਲਾਂ ਸੇਵਾ ਕੰਮ ਬਾਅਦ ਚ ਕਿਉਂਕਿ ਸਾਡੇ ਗੁਰੂ ਸਾਹਿਬ ਨੇ ਵੀ ਕਹਿ ਦਿੱਤ ਸਬੰਧ ਕੱਟਣਾ ਚਾਹੀਦਾ ਕਿ ਲੱਗਦਾ ਕਿ ਉਹ ਵੀ ਫਲਸਫਾ ਤੁਸੀਂ ਨੋਟ ਕਰ ਰਹੇ ਹੋ ਕਿਸ ਉਸੇ ਫਲਸਫੇ ਦੇ ਜਾ ਰਹੇ ਹੋ ਹਾਂਜੀ ਸਰ ਜੀ ਮੈਂ ਕਿ ਮਤਲਬ ਕਿ ਦਸਵੰਤਾਂ ਨਹੀਂ ਕਰਦੀ ਬਟ ਮੈਂ ਹਰ ਰੋਜ਼ ਜੀ ਸਾਹਿਬ ਸੰਡੇ ਦੀਆਂ ਭੰਜੀ ਜੀ ਉਹਦੀ ਛੱਡ ਕੇ ਆਉਂਦੇ ਇੱਕ ਦਿਨ ਪੂਰਾ ਦਸਵੰਤ ਨਹੀਂ ਹਾਂਜੀ ਤੇ ਫਿਰ ਮੈਨੂੰ ਨਾ ਕਿ ਸਰ ਜੀ ਜਦੋਂ ਗੁੜੀਆਂ ਉਹ ਲੇਡੀਜ਼ ਬੈਠਦੀਆਂ ਨੇ ਫਿਰ ਪਾਠ ਵੀ ਲਾਉਂਦੀਆਂ ਨੇ ਮੇਰੀ ਗੱਡੀ 'ਚ ਸਤਨਾਮ ਵਾਹਿਗੁਰੂ ਦਾ ਜਾਪ ਅਸੀਂ ਕਰਦੇ ਲੈ ਕੇ ਆਉਂਦੇ ਆ ਕਰਦੇ ਹੀ ਛੱਡ ਕੇ ਆਉਂਦੇ ਆ ਜੀ ਜਦੋਂ ਹੋਇਆ ਕਿ ਅੱਜ ਦਾ ਦਿਨ ਬੜਾ ਵਧੀਆ ਨਿਕਲਿਆ ਮੇਰਾ ਔਰ ਉਹ ਜਿਹੜੀ ਕਮੀ ਸੀਗੀ ਉਹ ਕਮੀ ਵੀ ਪੂਰੀ ਹੋਈ ਅੱਜ ਤੱਕ ਹਾਂਜੀ ਮੈਂ ਇੱਕ ਪਿਛਲੇ ਸੰਡੇ ਮੇਰਾ ਬਹੁਤ ਜ਼ਿਆਦਾ ਵਧੀਆ ਨੰਗਿਆ ਮੈਂ ਇਦਾਂ ਹੀ ਖਲੋਤੀ ਹੋਈ ਸੀ ਸੇਵਾ ਤੇ ਤੇ ਦੋ ਵੀਰ ਜੀ ਆਏ ਕਹਿੰਦੇ ਟਾਲਾ ਸਾਹਿਬ ਜਾਣਾ ਮੈਂ ਕਿਹਾ ਹਾਂਜੀ ਵੀਰ ਜੀ ਜਾਣਾ ਆ ਥੋੜਾ ਜਿਹਾ ਅੱਗੇ ਗਏ ਕਹਿੰਦੇ ਕਿ ਮੈਂ ਗੁੜੀਆਂ ਗੱਡੀ ਰੋਕਿਓ ਗੱਡੀ ਰੋਕੀ ਉਹਨਾਂ ਨੇ ਫਿਰ ਦੋ ਰਖਣੇ ਵਾਲੇ ਆ ਦੋ ਰਖੜੀ ਲੈ ਕੇ ਕਹਿੰਦੇ ਗੁੜੀਆਂ ਸਾਡੇ ਰਖੜੀ ਮੰਨ ਰਖੜੀ ਮੰਨੀ ਇੰਨੀ ਮਨ ਚ ਖੁਸ਼ੀ ਹੋਈ ਕਿ ਜਿਵੇਂ ਬਾਬਾ ਦੀਪ ਸਿੰਘ ਜੀ ਆਪ ਚੱਲ ਕੇ ਮੇਰੇ ਕੋਲ ਆਏ ਨੇ ਦੋ ਵੀਰ ਜੀ ਆਏ ਔਰ ਉਹਨਾਂ ਨੇ ਫਿਰ 1600 ਰੁਪਏ ਮੈਨੂੰ ਕੱਢ ਕੇ ਦਿੱਤਾ ਤੇ ਇਵੇਂ ਲੱਗਾ ਕਿ ਜਿਵੇਂ ਨਾ ਮੈਨੂੰ ਆਪਣੇ ਭਰਾ ਮਿਲ ਗਏ ਹਾਂ ਗੱਲ ਭਰਾ ਹੈਗਾ ਤੁਹਾਡਾ ਉਹਦਾ ਵੀ ਦੋ ਬਣ ਗਏ ਹੁਣ ਭਰਾ ਹਾਂਜੀ ਹੁਣ ਦੋ ਬਣ ਕੇ ਇੱਕ ਮੇਰਾ ਭਰਾ ਹੈਗਾ ਹੁਣ ਦੋ ਬਣ ਕੇ ਹੁਣ ਮੇਰੇ ਤਿੰਨ ਭਰਾ ਹੈਗੇ ਨੇ ਹਾਂਜੀ ਹੋਰ ਕੀ ਲੱਗਦਾ ਹੈ ਕਿ ਇਸ ਤਰ੍ਹਾਂ ਜਿਹੜਾ ਬਾਬਾ ਦੀਪ ਸਿੰਘ ਜੀ ਕੁਝ ਵੀ ਮੰਗੀਦਾ ਹੈ ਤੇ ਉਹ ਪੂਰਾ ਹੁੰਦਾ ਹੈ ਨਾਲ ਹੀ ਕਿਉਂਕਿ ਤੁਸੀਂ ਕਹਿੰਦੇ ਹੋ ਜਿਸ ਤਰ੍ਹਾਂ ਕਿ ਦੋ ਭਰਾ ਸੀਗੇ ਆਪ ਦੀ ਦੋ ਭਰਾ ਇੱਕ ਭਰਾ ਸੀਗਾ ਦੋ ਹੋਰ ਬਣ ਕੇ ਕੀ ਕੀ ਕਹਿਣਾ ਚਾਹੋਗੇ ਕਦੀ ਸੋਚਿਆ ਸੀਗਾ ਕਿ ਤਿੰਨ ਤਿੰਨ ਭਰਾ ਹੋਣਗੇ ਨਹੀਂ ਸਰ ਕਦੀ ਮੈਂ ਕਦੀ ਇਹ ਸੋਚਿਆ ਵੀ ਨਹੀਂ ਸੀ ਕਿ ਸਾਡੇ ਕਦੀ ਹਾਲਾਤ ਬਦਲਣਗੇ ਪਰ ਬਾਬਾ ਦੀਪ ਸਿੰਘ ਜੀ ਨੇ ਹਾਲਾਤ ਬਦਲ ਦਿੱਤੇ